ਹਾਂਜੀ ਦੋਸਤੋ, ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਭ ਦਾ ਸਵਾਗਤ ਹੈ ਦਾ article explorer ਦੇ ਵਿੱਚ। ਮੈਂ ਤੁਹਾਡਾ ਆਪਣਾ ਹੋਸਟ ਜਗਨਸ਼ਨ ਸਿੰਘ ਅੱਜ ਇੱਕ ਨਵੇਂ ਵਿਸ਼ੇ ਨੂੰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਆਉਣ ਵਾਲੀਆਂ ਜੋ ਅੱਛੀਆਂ ਪੋਸਟਾਂ ਜਾਂ ਜਾਣਕਾਰੀ ਵਰਧਕ ਜਿਹੜੀਆਂ ਪੋਸਟਾਂ ਹੁੰਦੀਆਂ, ਜਿਨ੍ਹਾਂ ਤੋਂ ਜਾਣਕਾਰੀ ਆਪਾਂ ਨੂੰ ਕੋਈ ਮਿਲਦੀ ਹੈ, ਆਪਣੇ ਸਮਾਜ ਨੂੰ ਕੋਈ ਸੇਧ ਮਿਲਦੀ ਹੈ, ਉਹਨਾਂ ਪੋਸਟਾਂ ਦੀ ਅਸੀਂ ਉਹਨਾਂ ਪੋਸਟਾਂ ਦਾ ਅਸੀਂ ਵਿਸ਼ਲੇਸ਼ਣ ਕਰਦੇ ਹਾਂ। ਤੇ ਅੱਜ ਫੇਰ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਜੋ ਪਿਛਲੇ ਦਿਨੀ ਜੋ ਪਹਿਲਗਾਮ ਹਮਲਾ ਹੋਇਆ, ਭਾਰਤ ਦੇ ਉੱਤੇ ਅੱਤਵਾਦੀ ਹਮਲਾ ਹੋਇਆ, ਜਿਹਦੇ ਵਿੱਚ ਲਗਭਗ ਛੱਬੀ ਜਣਿਆਂ ਦੀ ਜੋ ਮੌਤ ਹੋਈ ਸੀ। ਸੋ ਉਸਦੇ ਉਸ ਤੋਂ ਬਾਅਦ ਜੋ ਭਾਰਤ ਤੇ ਪਾਕ ਦਾ ਆਪਸੀ ਜੋ ਸੰਬੰਧ ਸੀ, ਉਹ ਥੋੜਾ ਗੜਬੜਾਇਆ ਹੋਇਆ ਸੀਗਾ ਤੇ ਜੰਗ ਦੇ ਕਿਆਸ ਵੀ ਲਾਏ ਜਾ ਰਹੇ ਸੀ। ਤੇ ਰਾਤੀ ਲਗਭਗ ਇੱਕ ਡੇਢ ਵਜੇ ਭਾਰਤ ਨੇ ਪਾਕਿਸਤਾਨ ਦੇ ਕੁਝ ਇਲਾਕਿਆਂ ਦੇ ਉੱਤੇ ਏਅਰ ਸਟ੍ਰਾਈਕ ਵੀ ਕੀਤੀ ਹੈ। ਤੇ ਜੋ ਹੁਣ ਤੱਕ ਖਬਰਾਂ ਸਾਹਮਣੇ ਆਈਆਂ ਨੇ, ਉਹਨਾਂ ਦੇ ਮੁਤਾਬਕ ਲਗਭਗ ਅੱਠ ਜਣਿਆਂ ਦੇ ਮਰਨ ਦੀ ਖਬਰ ਹੈ ਤੇ ਤੀਹ ਤੋਂ ਵੱਧ, ਪੈਂਤੀ ਤੋਂ ਵੱਧ ਬੰਦੇ ਜ਼ਖਮੀ ਹੋਏ ਆ। ਸੋ ਦੋਸਤੋ, ਮੈਂ ਪੋਸਟ ਪੜ੍ਹਨ ਤੋਂ ਪਹਿਲਾਂ ਆਪਾਂ ਇੱਕ ਛੋਟੀ ਜਿਹੀ ਜੰਗ ਦੇ ਬਾਰੇ ਜੇ ਆਪਾਂ ਇੱਕ ਗੱਲ ਕਰ ਲਈਏ ਤਾਂ ਜੰਗ ਕੀ ਹੁੰਦੀ ਹੈ? ਜੰਗ ਇੱਕ ਇਦਾਂ ਹੈ ਜਿਵੇਂ ਤੁਸੀਂ ਬਾਜ਼ਾਰ ਦੇ ਵਿੱਚ ਆਪਣੇ ਬੱਚੇ ਨੂੰ ਲੈ ਕੇ ਕਿਤੇ ਬਾਜ਼ਾਰ ਦੇ ਵਿੱਚ ਜਾ ਰਹੇ ਹੋ ਤੇ ਉੱਥੇ ਦੋ ਢੱਠੇ ਲੜਦੇ ਲੜਦੇ ਤੁਹਾਡੇ ਕੰਨੀ ਆ ਗਏ। ਇਹ ਜੋ ਪਿਛਲੇ ਦਿਨਾਂ ਤੋਂ ਕੁਝ ਜੰਗ ਦਾ ਬਿਰਤਾਂਤ ਸੋਸ਼ਲ ਮੀਡੀਆ ਤੇ ਸਿਰਜਿਆ ਜਾ ਰਿਹਾ ਕੁਝ ਜ਼ਿਆਦਾ ਹੀ, ਜੋ ਜੰਗ ਜੰਗ ਕੂਕ ਰਹੇ ਆ, ਉਹਨਾਂ ਨੇ ਸੱਚਾਈ ਇਹ ਹੈ ਕਿ ਉਹਨਾਂ ਨੇ ਕਦੇ ਜੰਗ ਦੇਖੀ ਨਹੀਂ। ਇਹ ਉਹ ਲੋਕ ਨੇ ਜੋ ਇਤਿਹਾਸ ਦੇ ਪੇਪਰਾਂ ਦੇ ਵਿੱਚੋਂ ਨਕਲ ਮਾਰ ਕੇ ਪਾਸ ਹੋਏ ਨੇ, ਜਾਂ ਇਹਨਾਂ ਨੇ ਜੰਗਾਂ ਦੇਖੀਆਂ ਤਾਂ ਸਿਰਫ ਬਾਰਡਰ ਵਰਗੀਆਂ ਫਿਲਮਾਂ ਤੇ ਦੇਖੀਆਂ, ਜਿੱਥੇ ਜੰਗ ਦੀ ਇੱਕ ਪਰਸੈਂਟ ਵੀ ਸੱਚਾਈ ਨਹੀਂ ਹੁੰਦੀ।
ਇਹਨਾਂ ਲੋਕਾਂ ਲਈ ਜੋ ਜੰਗ ਹੁੰਦੀ ਹੈ, ਉਹ ਇਹ ਹੁੰਦੀ ਹੈ ਕਿ ਕੁੱਤਿਆਂ ਵਾਂਗ ਇਕੱਠੇ ਹੋ ਕੇ ਕਿਸੇ ਇੱਕ ਨੂੰ ਘੇਰ ਲਓ, ਉਹ ਜੰਗ ਹੈ। ਇਹਨਾਂ ਮੂਰਖਾਂ ਨੂੰ ਜੰਗ ਤੇ ਕ੍ਰਿਕਟ ਦੇ ਮੈਚ ਦਾ ਵਿਚਲਾ ਫਰਕ ਬਿਲਕੁਲ ਵੀ ਨਹੀਂ ਹੈ। ਦੋਸਤੋ, ਇੱਕ ਗੱਲ ਦੱਸ ਦਿੰਦੇ ਹਾਂ ਕਿ ਜੰਗ ਦੇ ਵਿੱਚ ਕੋਈ ਦਰਸ਼ਕ ਨਹੀਂ ਹੁੰਦਾ, ਜੰਗ ਦੇ ਵਿੱਚ ਸਾਰੇ ਖਿਡਾਰੀ ਹੁੰਦੇ ਨੇ। ਕਦੋਂ ਵੀ ਕਿਸ ਨੇ ਵੀ ਛੂਹਿਆ ਜਾ ਸਕਦਾ ਹੈ। ਸਰਹੱਦ ਤੇ ਗੋਲੀ ਜਦੋਂ ਚੱਲਦੀ ਹੈ ਤਾਂ ਦੁਸ਼ਮਣ ਇੱਕ ਪਾਸੇ ਨਹੀਂ ਹੁੰਦਾ, ਦੁਸ਼ਮਣ ਦੋਨੇ ਪਾਸੇ ਹੁੰਦਾ ਹੈ। ਮਾਰਕੀਟ ਦੇ ਵਿੱਚ ਸਬਜ਼ੀਆਂ ਦੇ ਭਾਅ ਅਸਮਾਨ ਨੂੰ ਚੜ੍ਹ ਜਾਂਦੇ ਨੇ। ਲੋਕ ਬੰਬਾਂ ਦੇ ਨਾਲ ਇੰਨੇ ਨਹੀਂ ਮਰਦੇ ਜਿੰਨੇ ਜੰਗ ਦੇ ਖੌਫ ਤੋਂ, ਬੰਬਾਂ ਦੇ ਖੌਫ ਤੋਂ ਮਰ ਜਾਂਦੇ ਨੇ। ਅਸੀਂ ਇਹ ਗੱਲ ਦਾਅਵੇ ਨਾਲ ਕਹਿੰਦੇ ਹਾਂ ਕਿ ਜਿਸ ਦਿਨ ਇਹ ਜੰਗ ਜੰਗ ਕੂਕਣ ਵਾਲੇ ਲੋਕ ਜੰਗ ਵੇਖ ਲੈਣਗੇ, ਉਸ ਤੋਂ ਬਾਅਦ ਇਹ ਕਦੇ ਜੰਗ ਦਾ ਨਾਂ ਨਹੀਂ ਲੈਣਗੇ ਤੇ ਇਹ ਦੁਨੀਆ ਭਰ ਦੇ ਸਭ ਤੋਂ ਸ਼ਰਮਿੰਦਾ ਲੋਕ ਇਹ ਹੋਣਗੇ। ਇੱਥੇ ਇੱਕ ਗੱਲ ਹੋਰ ਵੀ ਜ਼ਰੂਰੀ ਹੈ ਕਿ ਜੇ ਤੁਸੀਂ ਯੁੱਧ ਦੇ ਵਿਰੋਧੀ ਹੋ ਤਾਂ ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਦੋ ਲੜ ਰਹੀਆਂ ਧਿਰਾਂ ਦੇ ਵਿੱਚੋਂ ਕਿਸੇ ਇੱਕ ਧਿਰ ਦਾ ਸਾਥ ਦੇ ਰਹੇ ਹੋ, ਕਿਉਂਕਿ ਸਾਡੇ ਸਮਾਜ ਦੇ ਵਿੱਚ ਅੱਜ ਕੱਲ੍ਹ ਇੱਕ ਨਵਾਂ ਹੀ ਚੱਲਣ ਚੱਲਿਆ ਹੋਇਆ, ਜਿਸ ਦੇ ਅਨੁਸਾਰ ਜੇ ਤੁਸੀਂ ਜੰਗ ਦਾ ਵਿਰੋਧ ਕਰਦੇ ਹੋ ਤਾਂ ਇਹਦਾ ਮਤਲਬ ਇਹ ਹੈ ਜੇ ਤੁਸੀਂ ਭਾਰਤ 'ਚ ਬਹਿ ਕੇ ਜੰਗ ਦਾ ਵਿਰੋਧ ਕਰਦੇ ਹੋ ਤਾਂ ਤੁਸੀਂ ਪਾਕਿਸਤਾਨ ਦਾ ਹਿਮਾਇਤ ਕਰ ਰਹੇ ਹੋ, ਜੇ ਤੁਸੀਂ ਪਾਕਿਸਤਾਨ 'ਚ ਬਹਿ ਕੇ ਜੰਗ ਦਾ ਵਿਰੋਧ ਕਰ ਰਹੇ ਹੋ ਤਾਂ ਤੁਸੀਂ ਭਾਰਤ ਦੀ ਹਿਮਾਇਤ ਕਰ ਰਹੇ ਹੋ। ਕਿਉਂਕਿ ਇੱਦਾਂ ਦੀ ਸੋਚ ਵਾਲੇ ਲੋਕ ਦੋਨੇ ਪਾਸੇ ਹੀ ਨੇ, ਉਹ ਵੀ ਆਪਣੇ ਹੀ ਨਾਲ ਦੇ ਨੇ, ਕਿਉਂਕਿ ਉਹਨਾਂ ਨੂੰ ਵੀ ਅੱਡ ਹੋਇਆਂ ਬਹੁਤਾ ਸਮਾਂ ਨਹੀਂ ਹੋਇਆ। ਉਹ ਵੀ ਸੰਨ ਸੰਤਾਲੀ 'ਚ ਪਹਿਲਾਂ ਇੱਕੋ ਹੀ ਭਾਰਤ ਦੇ ਲੋਕ ਸੀ। ਸੋ ਸੋਚਾਂ ਤਾਂ ਦੋਨੇ ਪਾਸੇ ਕਿਤੇ ਨਾ ਕਿਤੇ ਮਿਲਦੀਆਂ ਹੀ ਨੇ। ਜੇ ਆਪਾਂ ਗੱਲ ਕਰੀਏ ਕਿ ਜੇ ਤੁਸੀਂ ਜੰਗ ਦੇ ਵਿਰੋਧੀ ਹੋ ਤਾਂ ਇਹਦਾ ਮਤਲਬ ਇਹ ਨਹੀਂ ਕਿ ਜੇ ਦੋ ਧਿਰਾਂ ਲੜ ਰਹੀਆਂ, ਉਹਨਾਂ ਲੜ ਰਹੀਆਂ ਧਿਰਾਂ ਦੇ ਵਿੱਚੋਂ ਤੁਸੀਂ ਕਿਸੇ ਇੱਕ ਦਾ ਸਾਥ ਦੇ ਰਹੇ ਹੋ। ਤੁਸੀਂ ਜੇ ਜੰਗ ਦਾ ਵਿਰੋਧ ਕਰ ਰਹੇ ਹੋ ਤਾਂ ਤੁਸੀਂ ਕਿਸੇ ਤੀਜੀ ਧਿਰ ਦਾ ਵੀ ਸਾਥ ਦੇ ਰਹੇ ਹੁੰਦੇ ਹੋ। ਉਹ ਤੀਜੀ ਧਿਰ ਹੁੰਦੀ ਹੈ ਅਮਨ ਸ਼ਾਂਤੀ, ਉਹ ਤੀਜੀ ਧਿਰ ਹੁੰਦੀ ਹੈ ਮਨੁੱਖਤਾ। ਇਹ ਤੁਹਾਨੂੰ ਸਾਥੀ ਬਣਾ ਦਿੰਦਾ ਹੈ ਵਿਕਾਸ ਦਾ, ਸੰਚਾਰ ਦਾ, ਸਫਾਰਤੀ ਕੋਸ਼ਿਸ਼ਾਂ ਦਾ, ਪਿਆਰ ਦਾ, ਸੂਝ-ਬੂਝ ਦਾ, ਸਿਆਣਪ ਦਾ ਤੇ ਮੁਆਫ ਕਰਨ ਵਾਲੇ ਗੁਣਾਂ ਦਾ।
ਦੇਖੋ, ਬ੍ਰੈਨਟ ਲੈਗ ਜੋ ਹੈ ਉਹ ਲਿਖਦੇ ਨੇ ਕਿ ਯੁੱਧ ਉਹ ਥਾਂ ਹੁੰਦੀ ਹੈ ਜਿੱਥੇ ਜਵਾਨ ਮੁੰਡੇ ਆਪਣੇ ਵਰਗੇ ਜਵਾਨ ਮੁੰਡਿਆਂ ਦਾ ਕਤਲ ਕਰਦੇ ਨੇ, ਜਿਨ੍ਹਾਂ ਨੂੰ ਨਾ ਤਾਂ ਉਹ ਜਾਣਦੇ ਨੇ ਤੇ ਨਾ ਹੀ ਉਹਨਾਂ ਨੂੰ ਨਫ਼ਰਤ ਕਰਦੇ ਨੇ। ਇਹ ਕਤਲ ਉਹ ਉਹਨਾਂ ਬੁੱਢਿਆਂ ਦੇ ਕਹਿਣ ਤੇ ਕਰਦੇ ਨੇ ਜੋ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਜਾਣਦੇ ਵੀ ਹੁੰਦੇ ਨੇ ਅਤੇ ਇੱਕ ਦੂਜੇ ਦੇ ਨਾਲ ਨਫ਼ਰਤ ਵੀ ਕਰਦੇ ਹੁੰਦੇ ਨੇ। ਦੋਸਤੋ, ਇੱਕ ਇੱਥੇ ਛੋਟੀ ਜਿਹੀ ਜੰਗ ਦਾ ਜ਼ਿਕਰ ਆਪਾਂ ਕਰਾਂਗੇ ਤਾਂ ਕਿ ਆਪਾਂ ਨੂੰ ਜੰਗ ਦੇ ਜੋ ਸਿੱਟੇ ਨੇ ਉਸ ਦਾ ਥੋੜ੍ਹਾ ਜਿਹਾ ਗਿਆਨ ਹੋ ਜੇ, ਕਿਉਂਕਿ ਉੱਨੀ ਸੌ ਪੰਤਾਲੀ ਦੇ ਵਿੱਚ ਜਦੋਂ ਪਹਿਲੀ ਵਾਰ ਪਰਮਾਣੂ ਬੰਬ ਦਾ ਵਿਸਫੋਟ ਹੋਇਆ ਤਾਂ ਸ਼ਹਿਰ ਦਾ ਤਾਪਮਾਨ ਇੱਕ ਸੈਕਿੰਡ ਦੇ ਹਜ਼ਾਰਵੇਂ ਹਿੱਸੇ ਤੋਂ ਵੀ ਘੱਟ ਸਮੇਂ 'ਚ ਚਾਰ ਹਜ਼ਾਰ ਡਿਗਰੀ ਸੈਲਸੀਅਸ ਤੋਂ ਵੱਧ ਗਿਆ। ਇਹ ਤਾਪਮਾਨ ਕੁਝ ਪਲਾਂ ਲਈ ਹੀ ਰਿਹਾ, ਪਰ ਸਾਰੇ ਹੀਰੋਸ਼ੀਮਾ ਸ਼ਹਿਰ ਦੇ ਵਿੱਚ ਤੇ ਉਸਦੇ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਜਿੰਨੇ ਵੀ ਜੀਵਤ ਚੀਜ਼ਾਂ ਸਨ, ਉਹ ਸਾਰੀਆਂ ਸੜ ਕੇ ਰਾਖ ਹੋ ਗਈਆਂ। ਇੱਥੋਂ ਤੱਕ ਕਿ ਬਹੁਤ ਸਾਰੀਆਂ ਇਮਾਰਤਾਂ ਵੀ ਪਿਘਲ ਗਈਆਂ ਸਨ। ਬੰਬ ਦੇ ਧਮਾਕੇ ਤੋਂ ਸਿਰਫ ਇੱਕ ਸੈਕਿੰਡ ਦੇ ਅੰਦਰ ਲਗਭਗ ਇੱਕ ਲੱਖ ਲੋਕ ਭਾਫ ਬਣ ਕੇ ਧੂੰਏਂ ਵਿੱਚ ਗਾਇਬ ਹੋ ਗਏ ਸੀ। ਕੋਈ ਜੀਵਤ ਨਹੀਂ ਬਚਿਆ, ਹੀਰੋਸ਼ੀਮਾ ਵਾਸੀ ਮਿਟ ਗਏ ਸਨ। ਜੋ ਬਚ ਗਏ ਉਹ ਮੌਤ ਦੀ ਦੁਆ ਕਰਨ ਲੱਗੇ। ਸਾਰੇ ਦੇਸ਼ ਦਾ ਸੰਚਾਰ ਤੰਤਰ ਟੁੱਟ ਗਿਆ ਸੀ। ਜੋ ਪਰਮਾਣੂ ਬੰਬ ਹੀਰੋਸ਼ੀਮਾ ਦੇ ਉੱਤੇ ਸੁੱਟਿਆ ਗਿਆ ਸੀ, ਉਸ ਵਿੱਚੋਂ ਚਾਰ ਹਜ਼ਾਰ ਡਿਗਰੀ ਸੈਲਸੀਅਸ ਦੀ ਗਰਮੀ ਨਿਕਲੀ ਸੀ, ਪਰ ਅੱਜ ਭਾਰਤ ਤੇ ਪਾਕਿਸਤਾਨ ਦੇ ਕੋਲ ਜੋ ਪਰਮਾਣੂ ਹਥਿਆਰ ਨੇ, ਉਹਨਾਂ ਦੇ ਵਿੱਚੋਂ ਪੱਚੀ ਤੋਂ ਚਾਲੀ ਹਜ਼ਾਰ ਡਿਗਰੀ ਸੈਲਸੀਅਸ ਤਾਪਮਾਨ ਦੀ ਗਰਮੀ ਛੱਡਣ ਦੀ ਸਮਰੱਥਾ ਰੱਖਣ ਵਾਲੇ ਬੰਬ ਨੇ। ਜੰਗ ਜੰਗ ਕੂਕਣ ਵਾਲਿਆਂ ਨੂੰ ਦੱਸ ਦਈਏ ਕਿ ਇਹ ਜੋ ਖੇਡ ਹੈ ਇਹ ਕੁਝ ਕੁ ਸੈਕਿੰਡਾਂ ਦੀ ਹੋਏਗੀ ਅਤੇ ਧਰਤੀ ਦੇ ਮੈਦਾਨ, ਰੇਗਿਸਤਾਨ, ਜੰਗਲ, ਪਹਾੜ, ਸਮੁੰਦਰ ਜਾਂ ਨਦੀਆਂ ਸਭ ਕੁਝ ਖਤਮ ਹੋ ਜਾਏਗਾ। ਕੋਈ ਜੀਵਤ ਚੀਜ਼ ਬਾਕੀ ਨਹੀਂ ਬਚੇਗੀ। ਕੋਈ ਬ੍ਰੇਕਿੰਗ ਨਿਊਜ਼ ਨਹੀਂ ਹੋਏਗੀ ਦੇਖਣ ਲਈ, ਦਿਖਾਉਣ ਲਈ, ਤੇ ਕੋਈ ਵੇਖਣ ਵਾਲਾ ਵੀ ਨਹੀਂ ਹੋਏਗਾ। ਦੋਸਤੋ, ਸੋ ਜੰਗ ਦੇ ਜੋ ਸਿੱਟੇ ਆ ਉਹ ਕਦੇ ਵੀ ਚੰਗੇ ਨਹੀਂ ਹੁੰਦੇ। ਅੱਜ ਜੇ ਆਪਾਂ ਦੇਖੀਏ, ਯੂਕਰੇਨ ਵਰਗੇ ਸ਼ਹਿਰਾਂ ਦੀ ਗੱਲ ਕਰੀਏ ਤਾਂ ਜਿੱਥੇ ਉੱਚੀਆਂ ਉੱਚੀਆਂ ਬਿਲਡਿੰਗਾਂ ਸੀ, ਉੱਚੀਆਂ ਉੱਚੀਆਂ ਇਮਾਰਤਾਂ ਸੀ, ਅੱਜ ਉਹ ਖੰਡਰ ਬਣ ਰਹੀਆਂ ਨੇ। ਇੱਕ ਗੱਲ ਹੋਰ ਇੱਥੇ ਸਪਸ਼ਟ ਕਰ ਦਈਏ ਕਿ ਜੰਗਾਂ ਦੇ ਵਿੱਚ ਕਦੇ ਵੀ ਜੋ ਸੋ ਕਾਲਡ ਆਕਾ ਹੁੰਦੇ ਆ, ਨੇਤਾ ਹੁੰਦੇ ਆ, ਉਹਨਾਂ ਦੇ ਪਰਿਵਾਰਾਂ ਦਾ ਕੋਈ ਵੀ ਨਹੀਂ ਮਰਦਾ, ਕਿਉਂਕਿ ਉਹਨਾਂ ਨੇ ਪਹਿਲਾਂ ਤੋਂ ਹੀ ਆਪਦੇ ਭੱਜਣ ਦਾ ਇੰਤਜ਼ਾਮ ਕਰ ਰੱਖਿਆ ਹੁੰਦਾ।
ਉਹਨਾਂ ਦੇ ਪਰਿਵਾਰ ਪਹਿਲਾਂ ਹੀ ਬਾਹਰਲੇ ਦੇਸ਼ਾਂ ਦੇ ਵਿੱਚ ਸੇਫ ਨੇ। ਜੇ ਜੰਗ ਦੇ ਵਿੱਚ ਨੁਕਸਾਨ ਹੋਏਗਾ ਤਾਂ ਤੁਹਾਡਾ ਹੋਏਗਾ, ਮੇਰਾ ਹੋਏਗਾ, ਆਪਣੇ ਪਰਿਵਾਰਾਂ ਦਾ ਹੋਏਗਾ, ਆਪਣੇ ਸ਼ਹਿਰ ਦਾ ਹੋਏਗਾ। ਸੋ ਦੋਸਤੋ, ਜਿੰਨਾ ਹੋ ਸਕੇ ਜੰਗ ਦਾ ਵਿਰੋਧ ਕਰੋ। ਸੋ ਆਓ ਹੁਣ ਆਪਾਂ ਇੱਕ ਛੋਟੀ ਜਿਹੀ ਜੋ ਅਪਡੇਟ ਹੈ, ਜੋ ਰਾਤ ਦੇ ਸਮੇਂ, ਰਾਤ ਇੱਕ ਡੇਢ ਵਜੇ ਦੇ ਸਮੇਂ ਜੋ ਭਾਰਤ ਨੇ ਜੋ ਏਅਰ ਸਟ੍ਰਾਈਕ ਕੀਤੀ ਹੈ ਜੋ ਪਾਕਿਸਤਾਨ ਦੇ ਕਸ਼ਮੀਰ ਵਾਲੇ ਇਲਾਕੇ ਦੇ ਵਿੱਚ, ਤੇ ਪਾਕਿਸਤਾਨ ਦਾ ਵੀ ਕੁਝ ਇਲਾਕਾ ਹੈ, ਉੱਥੇ ਵੀ ਭਾਰਤ ਨੇ ਜੋ ਮਿਸਾਈਲ ਨਾਲ ਹਮਲੇ ਕੀਤੇ ਨੇ। ਸੋ ਕੁੱਲ ਮਿਲਾ ਕੇ ਲਗਭਗ ਮੰਨਿਆ ਜਾਂਦਾ ਹੈ ਕਿ ਉਹਨਾਂ ਦੇ ਨੌ ਟਿਕਾਣਿਆਂ ਤੇ ਹਮਲਾ ਕੀਤਾ ਗਿਆ। ਸੋ ਇਸ ਨੂੰ ਆਪਾਂ ਥੋੜ੍ਹਾ ਖਬਰ ਨੂੰ ਪੂਰੀ ਵਿਸਤਾਰ ਨਾਲ ਆਪਾਂ ਪੜ੍ਹਨ ਦੀ ਕੋਸ਼ਿਸ਼ ਕਰਦੇ ਹਾਂ। ਇਸ ਆਪਰੇਸ਼ਨ ਦਾ ਨਾਮ ਰੱਖਿਆ ਗਿਆ ਆਪਰੇਸ਼ਨ ਸਿੰਦੂਰ। ਸਿੰਦੂਰ ਤੋਂ ਮਤਲਬ ਇੱਥੇ ਕਿਸੇ ਜਗ੍ਹਾ ਦਾ ਨਾਮ ਨਹੀਂ ਹੈ। ਸਿੰਦੂਰ ਤੋਂ ਭਾਵ ਹੈ ਕਿ ਜੋ ਪਿਛਲੇ ਦਿਨੀਂ ਪਹਿਲਗਾਮ ਹਮਲਾ ਹੋਇਆ, ਉਸ ਹਮਲੇ ਦੇ ਵਿੱਚ ਜਿਹੜੀਆਂ ਔਰਤਾਂ ਵਿਧਵਾ ਹੋ ਗਈਆਂ, ਜਿਨ੍ਹਾਂ ਦੇ ਸੁਹਾਗ ਲੁੱਟ ਗਏ, ਉਹਨਾਂ ਦੇ ਸੁਹਾਗ ਨੂੰ ਮੁੱਖ ਰੱਖਦੇ ਇਸ ਆਪਰੇਸ਼ਨ ਦਾ ਨਾਮ ਸਿੰਦੂਰ ਰੱਖਿਆ ਗਿਆ। ਸੋ ਜੱਸੜ ਜੀ ਨੇ ਇਹ ਪੋਸਟ ਪਾਈ ਹੈ, ਜਿਹਦੇ ਵਿੱਚ ਉਹਨਾਂ ਨੇ ਕਾਫੀ ਵਿਸਤਾਰ ਨਾਲ ਇਸ ਹਮਲੇ ਬਾਰੇ ਦੱਸਿਆ ਹੈ। ਆਪਰੇਸ਼ਨ ਸਿੰਦੂਰ, ਪਹਿਲਗਾਮ ਅੱਤਵਾਦੀ ਹਮਲੇ ਦੇ ਜਵਾਬ 'ਚ ਭਾਰਤ ਵੱਲੋਂ ਪਾਕਿਸਤਾਨ ਅਤੇ ਮਕਬੂਜ਼ਾ ਕਸ਼ਮੀਰ ਤੇ ਮਿਸਾਈਲੀ ਹਮਲੇ। ਪਹਿਲਗਾਮ ਦਹਿਸ਼ਤੀ ਹਮਲੇ ਦਾ ਬਦਲਾ ਲੈਂਦਿਆਂ ਭਾਰਤੀ ਹਥਿਆਰਬੰਦ ਫੌਜਾਂ ਨੇ ਅੱਜ ਵੱਡੇ ਤੜਕੇ ਪਾਕਿਸਤਾਨ ਤੇ ਪਾਕਿਸਤਾਨ ਅਤੇ ਮਕਬੂਜ਼ਾ ਕਸ਼ਮੀਰ ਵਿੱਚ ਨੌ ਦਹਿਸ਼ਤੀ ਠਿਕਾਣਿਆਂ ਦੇ ਉੱਤੇ ਮਿਜ਼ਾਈਲੀ ਹਮਲੇ ਕੀਤੇ। ਇਹਨਾਂ ਵਿੱਚ ਪੱਛਮੀ ਪੰਜਾਬ ਦੇ ਬਹਾਵਲਪੁਰ, ਮੁਰੀਦਕੇ ਅਤੇ ਸਿਆਲਕੋਟ ਵੀ ਸ਼ਾਮਲ ਹਨ, ਜੋ ਦਹਿਸ਼ਤੀ ਸੰਗਠਨ ਜੈਸ਼-ਏ-ਮੁਹੰਮਦ ਦਾ ਗੜ੍ਹ ਮੰਨਿਆ ਜਾਂਦਾ ਹੈ। ਭਾਰਤੀ ਫੌਜ ਨੇ ਵੱਡੇ ਤੜਕੇ ਇੱਕ ਵੱਜ ਕੇ ਚੁਤਾਲੀ ਮਿੰਟਾਂ ਤੇ ਜਾਰੀ ਕੀਤੇ ਇੱਕ ਬਿਆਨ ਵਿੱਚ ਕਿਹਾ ਹੈ ਕਿ ਫੌਜੀ ਹਮਲੇ ਆਪਰੇਸ਼ਨ ਸਿੰਦੂਰ ਤਹਿਤ ਕੀਤੇ ਗਏ ਹਨ। ਆਪਰੇਸ਼ਨ ਸਿੰਦੂਰ ਭਾਰਤੀ ਸੈਨਾ ਅਤੇ ਭਾਰਤੀ ਵਾਯੂ ਸੈਨਾ ਵੱਲੋਂ ਸੰਯੁਕਤ ਰੂਪ ਵਿੱਚ ਕੀਤਾ ਜਾ ਰਿਹਾ ਹੈ। ਖਬਰਾਂ ਅਨੁਸਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੂਰੀ ਰਾਤ ਇਸ ਫੌਜੀ ਕਾਰਵਾਈ ਦੀ ਖੁਦ ਨਿਗਰਾਨੀ ਕਰਦੇ ਰਹੇ। ਇਹਨਾਂ ਹਮਲਿਆਂ ਤੋਂ ਪਾਕਿਸਤਾਨੀ ਟੈਲੀਵਿਜ਼ਨ ਨੇ ਪਾਕਿਸਤਾਨ ਆਰਮੀ ਦੇ ਬੁਲਾਰੇ ਦੇ ਹਵਾਲੇ ਨਾਲ ਦੱਸਿਆ ਹੈ ਕਿ ਪਾਕਿਸਤਾਨ 'ਚ ਤਿੰਨ ਟਿਕਾਣਿਆਂ ਤੇ ਹਮਲੇ ਹੋਏ ਹਨ, ਜਦਕਿ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਹਿਬਾਜ਼ ਸ਼ਰੀਫ ਨੇ ਕੁੱਲ ਪੰਜ ਥਾਵਾਂ ਤੇ ਏਅਰ ਸਟ੍ਰਾਈਕ ਹੋਣ ਦੀ ਗੱਲ ਕਹੀ ਹੈ। ਪਾਕਿਸਤਾਨ ਦੇ ਰੱਖਿਆ ਮੰਤਰੀ ਖਵਾਜਾ ਹਾਫਿਜ਼ ਨੇ ਕਿਹਾ ਹੈ ਕਿ ਇੱਕ ਔਰਤ, ਇੱਕ ਬੱਚੇ ਤੇ ਦੋ ਟੀਨੇਜਰਾਂ ਸਮੇਤ ਕੁੱਲ ਅੱਠ ਲੋਕ ਇਹਨਾਂ ਹਮਲਿਆਂ ਦੇ ਵਿੱਚ ਮਾਰੇ ਗਏ ਹਨ ਅਤੇ ਪੈਂਤੀ ਪੈਂਤੀ ਲੋਕ ਫੱਟੜ ਹੋਏ ਹਨ। ਮੇਰੇ ਕੋਲ ਤਾਜ਼ਾ ਅੰਕੜਾ ਨਹੀਂ ਹੈ, ਪਰ ਇਹ ਸਾਰੇ ਸੱਤ ਨਿਸ਼ਾਨੇ ਜਿਨ੍ਹਾਂ ਦੀ ਪੁਸ਼ਟੀ ਹੋਈ ਹੈ, ਇਹਨਾਂ ਵਿੱਚੋਂ ਦੋ ਕਸ਼ਮੀਰ ਵਿੱਚ ਅਤੇ ਪੰਜ ਪਾਕਿਸਤਾਨ ਵਿੱਚ ਹਨ। ਇਹ ਸਾਰੇ ਨਿਸ਼ਾਨੇ ਸਿਵਲ ਆਬਾਦੀ ਤੇ ਸਨ।
ਭਾਰਤੀ ਫੌਜ ਅਨੁਸਾਰ ਆਪਰੇਸ਼ਨ ਸਿੰਦੂਰ ਤਹਿਤ ਪਾਕਿਸਤਾਨ ਵਿੱਚ ਕੁੱਲ ਨੌਂ ਦਹਿਸ਼ਤੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਇਹਨਾਂ ਵਿੱਚੋਂ ਚਾਰ ਟਿਕਾਣੇ ਪਾਕਿਸਤਾਨ ਅਤੇ ਪੰਜ ਮਕਬੂਜ਼ਾ ਕਸ਼ਮੀਰ ਵਿੱਚ ਦੱਸੇ ਗਏ ਹਨ। ਭਾਰਤੀ ਫੌਜ ਨੇ ਕਿਹਾ ਹੈ ਕਿ ਥੋੜ੍ਹਾ ਸਮਾਂ ਪਹਿਲਾਂ ਭਾਰਤੀ ਹਥਿਆਰਬੰਦ ਬਲਾਂ ਨੇ ਪਾਕਿਸਤਾਨ ਅਤੇ ਮਕਬੂਜ਼ਾ ਕਸ਼ਮੀਰ ਵਿੱਚ ਦਹਿਸ਼ਤੀ ਢਾਂਚੇ ਨੂੰ ਨਿਸ਼ਾਨਾ ਬਣਾਉਂਦੇ ਹੋਏ ਆਪਰੇਸ਼ਨ ਸਿੰਦੂਰ ਸ਼ੁਰੂ ਕੀਤਾ ਸੀ, ਜਿੱਥੋਂ ਭਾਰਤ ਵਿਰੁੱਧ ਦਹਿਸ਼ਤੀ ਹਮਲਿਆਂ ਦੀ ਯੋਜਨਾ ਅਤੇ ਨਿਰਦੇਸ਼ਨ ਕੀਤਾ ਗਿਆ ਸੀ। ਬਿਆਨ ਵਿੱਚ ਕਿਹਾ ਗਿਆ ਹੈ ਕਿ ਭਾਰਤੀ ਹਥਿਆਰਬੰਦ ਬਲਾਂ ਦੀਆਂ ਕਾਰਵਾਈਆਂ ਕੇਂਦਰਿਤ ਤੇ ਨੱਪੀਆਂ ਤੁਲੀਆਂ ਰਹੀਆਂ ਹਨ। ਭਾਰਤੀ ਫੌਜ ਨੇ ਕਿਹਾ ਹੈ, ਕਿਸੇ ਵੀ ਪਾਕਿਸਤਾਨੀ ਫੌਜੀ ਅਤੇ ਸਿਵਲੀਅਨ ਟਿਕਾਣੇ ਨੂੰ ਨਿਸ਼ਾਨਾ ਨਹੀਂ ਬਣਾਇਆ ਗਿਆ ਹੈ। ਭਾਰਤ ਨੇ ਟੀਚਿਆਂ ਦੀ ਚੋਣ ਅਤੇ ਹਮਲਿਆਂ ਨੂੰ ਅੰਜਾਮ ਦੇਣ ਦੇ ਦੇਣ ਵਿੱਚ ਕਾਫੀ ਸੰਜਮ ਨਾਲ ਕੰਮ ਲਿਆ ਹੈ। ਪਾਕਿਸਤਾਨ ਫੌਜ ਦੇ ਬੁਲਾਰੇ ਲੈਫਟੀਨੈਂਟ ਜਨਰਲ ਅਹਿਮਦ ਸ਼ਰੀਫ ਚੌਧਰੀ ਨੇ ਕਿਹਾ ਹੈ ਕਿ ਭਾਰਤ ਵੱਲੋਂ ਮਕਬੂਜ਼ਾ ਕਸ਼ਮੀਰ, ਪਾਕਿਸਤਾਨ ਦੇ ਕਬਜ਼ੇ ਵਾਲੇ ਕਸ਼ਮੀਰ ਤੇ ਕੋਟਲੀ ਅਤੇ ਮੁਜ਼ੱਫਰਾਬਾਦ ਅਤੇ ਪੰਜਾਬ ਦੇ ਬਹਾਵਲਪੁਰ ਵਿੱਚ ਮਿਜ਼ਾਈਲੀ ਹਮਲੇ ਕੀਤੇ ਨੇ। ਉਹਨਾਂ ਏ ਆਰ ਵਾਈ ਨਿਊਜ਼ ਨੂੰ ਦੱਸਿਆ ਹੈ ਕਿ ਕੁਝ ਸਮਾਂ ਪਹਿਲਾਂ ਭਾਰਤ ਨੇ ਬਹਾਵਲਪੁਰ ਦੇ ਅਹਿਮਦਪੁਰਵੀ ਖੇਤਰ, ਕੋਟਲੀ ਅਤੇ ਮੁਜ਼ੱਫਰਾਬਾਦ ਵਿੱਚ ਤਿੰਨ ਥਾਵਾਂ ਤੇ ਹਵਾਈ ਹਮਲੇ ਕੀਤੇ ਸਨ। ਚੌਧਰੀ ਨੇ ਕਿਹਾ, ਇਹ ਬੁਜ਼ਦਿਲਾਨਾ ਅਤੇ ਸ਼ਰਮਨਾਕ ਹਮਲਾ ਭਾਰਤ ਦੇ ਹਵਾਈ ਖੇਤਰ ਦੇ ਅੰਦਰੋਂ ਕੀਤਾ ਗਿਆ ਹੈ। ਉਹਨਾਂ ਨੂੰ ਕਦੇ ਵੀ ਪਾਕਿਸਤਾਨ ਦੇ ਖੇਤਰ ਵਿੱਚ ਆਉਣ ਅਤੇ ਘੁਸਪੈਠ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਗਈ। ਚੌਧਰੀ ਨੇ ਅੱਗੇ ਕਿਹਾ, ਮੈਂ ਇਹ ਸਪਸ਼ਟ ਤੌਰ ਤੇ ਕਹਿਣਾ ਚਾਹੁੰਦਾ ਹਾਂ, ਪਾਕਿਸਤਾਨ ਆਪਣੀ ਪਸੰਦ ਦੇ ਸਮੇਂ ਅਤੇ ਸਥਾਨ ਤੇ ਇਸ ਦਾ ਜਵਾਬ ਦੇਵੇਗਾ। ਇਹ ਘਿਨਾਉਣੀ ਭੜਕਾਹਟ ਦਾ ਜਵਾਬ ਦਿੱਤਾ ਜਾਵੇਗਾ। ਭਾਰਤ ਦੇ ਰਾਸ਼ਟਰੀ ਸੁਰੱਖਿਆ ਸਲਾਹਕਾਰ ਸਲਾਹਕਾਰ ਅਜੀਤ ਡੋਵਾਲ ਨੇ ਇਹਨਾਂ ਹਮਲਿਆਂ ਤੋਂ ਬਾਅਦ ਅਮਰੀਕਾ ਦੀ ਰੱਖਿਆ ਮੰਤਰੀ ਅਤੇ ਰਾਸ਼ਟਰੀ ਸੁਰੱਖਿਆ ਸਲਾਹਕਾਰ ਮਾਰਕੋ ਰੂਬੀਓ ਨਾਲ ਗੱਲਬਾਤ ਕੀਤੀ ਹੈ। ਭਾਰਤ ਨੇ ਇਹ ਹਮਲੇ ਪਹਿਲਗਾਮ ਦਹਿਸ਼ਤੀ ਹਮਲੇ ਤੋਂ ਦੋ ਹਫ਼ਤੇ ਬਾਅਦ ਕੀਤੇ ਹਨ। ਇਹਨਾਂ ਹਮਲਿਆਂ ਨੂੰ ਲੈ ਕੇ ਭਾਰਤ ਅਤੇ ਵਿਦੇਸ਼ਾਂ ਵਿੱਚ ਵਿਆਪਕ ਰੋਸ ਸੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਨੱਤੀ ਅਪ੍ਰੈਲ ਨੂੰ ਸਿਖਰਲੇ ਰੱਖਿਆ ਅਧਿਕਾਰੀਆਂ ਨਾਲ ਇੱਕ ਉੱਚ ਪੱਧਰੀ ਮੀਟਿੰਗ ਵਿੱਚ ਭਾਰਤੀ ਹਥਿਆਰਬੰਦ ਬਲਾਂ ਨੂੰ ਪਹਿਲਗਾਮ ਦਹਿਸ਼ਤੀ ਹਮਲੇ ਦੇ ਜਵਾਬ ਦੇ ਢੰਗ, ਟੀਚਿਆਂ ਅਤੇ ਸਮੇਂ ਬਾਰੇ ਫੈਸਲਾ ਸੁਣਾਉਣ ਲਈ ਪੂਰੀ ਤਰ੍ਹਾਂ ਖੁੱਲ੍ਹ ਦਿੱਤੀ ਸੀ। ਭਾਰਤ ਨੇ ਆਪਣੀ ਵਾਸ਼ਿੰਗਟਨ ਸਥਿਤ ਅਮਰੀਕੀ ਐਮਬੈਸੀ ਤੋਂ ਇਸ ਸੰਬੰਧੀ ਵਿਸਤਾਰ ਵਿੱਚ ਬਿਆਨ ਜਾਰੀ ਕੀਤਾ ਅਤੇ ਕਿਹਾ ਕਿ ਭਾਰਤ ਨੂੰ ਇਹ ਉਮੀਦ ਸੀ ਕਿ ਪਾਕਿਸਤਾਨ ਪਹਿਲਗਾਮੀ ਅੱਤਵਾਦੀ ਹਮਲੇ ਲਈ ਜ਼ਿੰਮੇਵਾਰ ਲੋਕਾਂ ਤੇ ਕਾਰਵਾਈ ਕਰੇਗਾ, ਪਰ ਪਾਕਿਸਤਾਨ ਲਗਾਤਾਰ ਇਸ ਤੋਂ ਇਨਕਾਰ ਕਰਦਾ ਰਿਹਾ ਅਤੇ ਝੂਠੇ ਫਲੈਗ ਆਪਰੇਸ਼ਨਾਂ ਵਿੱਚ ਉਲਝਾਉਂਦਾ ਰਿਹਾ। It is a developing story, Jacknama. ਸੋ ਦੋਸਤੋ, ਇਹ ਜੱਸੜ ਜੀ ਦੀ ਵਾਲ ਤੋਂ ਤੁਹਾਨੂੰ ਜੋ ਉਹਨਾਂ ਨੇ ਲਿਖਿਆ ਆਪਰੇਸ਼ਨ ਸਿੰਦੂਰ ਦੇ ਬਾਰੇ, ਉਹ ਤੁਹਾਨੂੰ ਅਸੀਂ ਪੜ੍ਹ ਕੇ ਸੁਣਾਇਆ। ਸੋ ਤਾਜ਼ਾ ਖਬਰ ਇਹ ਹੈ ਕਿ ਕਿ ਸੁਣਨ 'ਚ ਵੀ ਆ ਰਿਹਾ ਹੈ ਕਿ ਜੋ ਕਸ਼ਮੀਰ ਦਾ ਪੁੰਛ ਇਲਾਕਾ ਹੈ, ਉੱਥੇ ਵੀ ਪਾਕਿਸਤਾਨੀ ਆਰਮੀ ਵੱਲੋਂ ਜਾਂ ਪਾਕਿਸਤਾਨੀ ਦਹਿਸ਼ਤਗਰਦਾਂ ਵੱਲੋਂ ਹਮਲਾ ਕੀਤਾ ਗਿਆ ਹੈ। ਉੱਥੇ ਇੱਕ ਗੁਰਦੁਆਰਾ ਸਾਹਿਬ ਨੂੰ ਨਿਸ਼ਾਨਾ ਬਣਾਇਆ ਗਿਆ ਹੈ, ਜਿਸ ਦੇ ਵਿੱਚ ਇਹ ਦੱਸਿਆ ਜਾ ਰਿਹਾ ਹੈ ਕਿ ਇੱਕ ਗ੍ਰੰਥੀ ਸਿੰਘ, ਜੋ ਕੀਰਤਨੀਆ ਸਿੰਘ ਸੀਗੇ ਗੁਰਦੁਆਰਾ ਸਾਹਿਬ ਦੇ, ਉਹਨਾਂ ਦੀ ਉਹਨਾਂ ਦੇ ਫੌਤ ਹੋਣ ਦੀ ਗੱਲ ਕਹੀ ਜਾ ਰਹੀ ਹੈ ਤੇ ਨਾਲ ਇੱਕ ਹੋਰ ਸਿਵਲੀਅਨ ਦੀ ਵੀ ਜੋ ਮੌਤ ਦੀ ਖਬਰ ਹੈ ਉਹ ਆ ਰਹੀ ਹੈ। ਬਾਕੀ ਜੋ ਅਧਿਕਾਰਿਕ ਪੁਸ਼ਟੀਆਂ ਨੇ ਉਹ ਹਜੇ ਖੁੱਲ੍ਹ ਕੇ ਤੌਰ ਤੇ ਸਾਹਮਣੇ ਨਹੀਂ ਆਈਆਂ, ਪਰ ਜ਼ਿਆਦਾਤਰ ਸੋਸ਼ਲ ਮੀਡੀਆ ਦੇ ਉੱਤੇ ਤੇ ਹਰ ਜਗ੍ਹਾ ਇਹ ਚੀਜ਼ ਚੱਲ ਰਹੀ ਹੈ ਕਿ ਇਹ ਹਮਲਾ ਜੋ ਹੈ ਭਾਰਤ ਦੇ ਪੁੰਛ ਦੇ ਉੱਤੇ ਜੋ ਹੋਇਆ ਹੈ ਪਾਕਿਸਤਾਨ ਵੱਲੋਂ। ਸੋ ਦੋਸਤੋ, ਸਾਰੇ ਆਪਾਂ ਅਮਨ ਚੈਨ ਦੀ ਖੈਰੀਅਤ ਮੰਗਦੇ ਹੋਏ ਇਹਨਾਂ ਜੰਗਾਂ ਤੋਂ ਜਿੰਨਾ ਹੋ ਸਕਦਾ ਜੰਗ ਨਾ ਹੋਵੇ, ਇਸ ਲਈ ਆਪਾਂ ਇਹ ਚੀਜ਼ ਦੇ ਲਈ ਆਪਾਂ ਪਰਮਾਤਮਾ ਅੱਗੇ ਅਰਦਾਸ ਕਰੀਏ ਤੇ ਅਸੀਂ ਵੀ ਚਾਹੁੰਦੇ ਹਾਂ ਕਿ ਜੰਗ ਨਾ ਹੋਵੇ, ਕਿਉਂਕਿ ਜੰਗ ਦੇ ਸਿੱਟੇ ਬਹੁਤ ਹੀ ਭਿਆਨਕ ਹੁੰਦੇ ਨੇ। ਜਿਨ੍ਹਾਂ ਨੇ ਜੰਗਾਂ ਵੇਖੀਆਂ, ਜੇ ਤੁਸੀਂ ਜੰਗ ਦੇ ਸਿੱਟਿਆਂ ਨੂੰ ਜਾਣਨਾ ਚਾਹੁੰਦੇ ਹੋ ਤਾਂ ਤੁਹਾਡੇ ਦਾਦੇ ਪੜਦਾਦੇ, ਨਾਨੇ ਪੜਨਾਨੇ ਜੇ ਚਾਹੁੰਦੇ ਆ ਤਾਂ ਉਹਨਾਂ ਤੋਂ ਜੰਗ ਦੇ ਸਿੱਟਿਆਂ ਨੂੰ ਜ਼ਰੂਰ ਉਹਨਾਂ ਕੋਲ ਬੈਠ ਕੇ ਪੁੱਛਣਾ, ਇਕਹੱਤਰ ਦੀ ਜੰਗ ਬਾਰੇ ਪੁੱਛਣਾ, ਉਹਨਾਂ ਤੋਂ ਸੱਠ ਇਕਾਹਠ ਦੀ ਜੰਗ ਬਾਰੇ ਪੁੱਛਣਾ, ਉਹਨਾਂ ਤੋਂ ਸੰਤਾਲੀ ਬਾਰੇ ਪੁੱਛਣਾ, ਉਹਨਾਂ ਤੋਂ ਚੁਰਾਸੀ ਬਾਰੇ ਪੁੱਛਣਾ, ਕਿਉਂਕਿ ਜਿਹੜੇ ਉੱਪਰ ਲੀਡਰ ਬੈਠੇ ਹੁੰਦੇ ਨੇ, ਜਿਹੜੇ ਆਕਾ ਹੁੰਦੇ ਨੇ, ਜਿਹੜੇ ਉੱਪਰ ਬੈਠੇ ਆਰਡਰ ਦਿੰਦੇ ਨੇ, ਉਹਨਾਂ ਦਾ ਇਸ ਜੰਗ ਦੇ ਵਿੱਚ ਕੋਈ ਵੀ ਨਹੀਂ ਜਾਂਦਾ, ਕੁਛ ਵੀ ਨਹੀਂ ਜਾਂਦਾ। ਜੇ ਕੋਈ ਜਾਂਦਾ ਹੈ ਤਾਂ ਉਹ ਤੁਹਾਡੇ ਮੇਰੇ ਵਰਗੇ ਆਮ ਇਨਸਾਨਾਂ ਦਾ ਨੁਕਸਾਨ ਹੁੰਦਾ ਹੈ, ਜਾਨੀ ਮਾਲੀ ਨੁਕਸਾਨ ਹੁੰਦਾ ਹੈ, ਵਿੱਤੀ ਨੁਕਸਾਨ ਹੁੰਦਾ ਹੈ। ਸੋ ਦੋਸਤੋ, ਇੰਨੀਆਂ ਗੱਲਾਂ ਕਹਿੰਦੇ ਹੋਏ ਭੁੱਲਾਂ ਗਲਤੀਆਂ ਲਈ ਖਿਮਾ ਦੀ ਜਾਚਨਾ ਚਾਹੁੰਦੇ ਹਾਂ। ਸੋ ਇੱਕ ਹੋਰ ਨਵੀਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਫੇਰ ਹਾਜ਼ਰ ਹੋਵਾਂਗੇ। ਹੁਣ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।